ਤੇਰੇ ਨਾਲ ਵੇ ਮੁੰਡਾ ਨੀ ਚੱਕਣਾ, ਵੇ ਚੱਲੂਗੀ ਤੇਰੇ ਨਾਲ, ਵੇ ਮੁੰਡਾ ਨੀ ਚੱਕਣਾ, ਵੇ ਚੱਲੂਗੀ ਤੇਰੇ ਨਾਲ, ਵੇ ਮੁੰਡਾ ਨੀ ਚੱਕਣਾ, ਵੇ ਚੱਲੂਗੀ। ਮੋਰ ਕੂਕਦੇ ਲੰਮੀਆਂ ਗਰਦਨਾਂ ਵਾਲੇ ਵੇ, ਨਾ ਉਹ ਖਾਂਦੇ ਕੇ ਕਸਤੂਰੀ, ਨਾ ਉਹ ਖਾਂਦੇ ਮੇਵਾ ਨਾਰ ਬਗਾਨੀ ਦੀ, ਨਾਰ ਬਗਾਨੀ ਦੀ।
ਵਾਹ ਜੀ ਵਾਹ। ਜੀ। ਦੀ ਬਣਦੀ ਕਿੰਨੀ ਕੁ ਹੈ?
ਬਹੁਤ ਜ਼ਿਆਦਾ।
ਆ ਤਾਈ ਇਹਦੇ ਨਾਲ।
ਬਹੁਤ ਜ਼ਿਆਦਾ।
ਇਹ ਸੂਰੀ ਸਾਹਿਬ ਆ ਪਿਆਰ ਇਹਨੇ ਨਹੀਂ ਸਾਰੇ ਇੱਕਾ ਸਾਂਭ ਕੇ ਰੱਖਿਆ ਆ।
ਵੀ ਸਰਜੀਤ ਕੌਰ ਤੇ ਸਦਾ ਸਰਜੀਤ ਰਹੂਗੀ ਜੀ। ਇਹ ਸਾਡੇ ਹਕੀਮਪੁਰ ਦੇ ਦਿਲਾਂ ਦੀ ਧੜਕਣ ਵੀ ਇਹ ਦੱਸਿਆ ਵੀ 47 ਵੀ ਕੱਟੀ, ਇੱਥੇ ਦੁਨੀਆ 24 ਵੀ ਪਈ ਅੱਕੀ।
ਧੜਕਣ ਹੈ, ਸਹੀ ਗੱਲ ਹੈ। ਤੁਸੀਂ ਕਹਿੰਦੇ 24 ਚ ਦੁਨੀਆ ਪਈ ਅੱਕੀ, ਪਰ ਮੈਂ ਕਹਿੰਦਾ ਬੀਬੀ ਜਾਂਦੀ ਫੱਟੇ ਚੱਕੀ। ਬੀਬੀ ਤੇਰੀਆਂ ਵਾਲੀਆਂ ਲਾ ਲਈਆਂ ਹੈ ਦਾਦੇ ਮਖੌਣੇ ਦੇ। ਤੇ ਬੀਬੀਆਂ ਘਰ 'ਚ ਕਹਿ ਦਿੰਦੀਆਂ ਆਪਣੇ ਹਸਬੰਡ ਨੂੰ, ਪਤੀ ਨੂੰ ਕਿ ਤੂੰ ਤਾਂ ਬਾਹਰ ਜਾ ਜਾਂਦਾ ਵੀ ਮੈਂ ਮਨ ਦੀ ਭੜਾਸ ਕਿੱਥੇ ਕੱਢਾਂ। ਅੱਜ ਨਿਕਲੀ ਫਿਰ?
ਅੱਜ ਨਿਕਲੀ, ਹਜੇ ਨਿਕਲਣੀ ਆ, ਹਜੇ ਨਿਕਲੀ ਨਹੀਂ।
ਦਿਲ ਨੂੰ ਰੱਜ ਮਿਲਿਆ, ਰੱਜ। ਅੱਜ ਕੱਲ ਕੁੜੀਆਂ ਕਹੀ ਜਾਂਦੀਆਂ ਮੈਨੂੰ ਕੋਕ ਵਿੱਚ ਪਾ ਕੇ ਦੇ ਦੇ। ਇਹ ਥੋੜਾ ਵਿਰਸਾ ਨਹੀਂ ਭੁੱਲਦੇ ਜਾਂਦੇ ਆਪਾਂ?
ਇਹ ਵਿਰਸਾ ਭੁੱਲ ਗਏ ਆ, ਹੁਣ ਪਿਛਲੀਆਂ ਗੱਲਾਂ ਭੁੱਲ ਗਏ ਆ, ਹੁਣ ਤਾਂ ਨਵੀਆਂ ਹੀ ਗੱਲਾਂ ਆ।
ਨਾਜਰਾ ਬੋਤਾ ਬੰਨ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੱਲੇ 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 ਬੱਲੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਨਿੰਮੇ ਟਕਤਦੀ ਦੀ ਗੂੰਜ ਸੁਣੇ ਦਰਵਾਜ਼ੇ। ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਹੋਇਆ। ਇਹ ਸੁਲੱਖਣ ਹੋਣੀ ਬਹੁਤ ਜਿੱਦਾਂ ਮੋਤਬਾਰ ਬੰਦੇ, ਬਹੁਤ ਗੁੱਡ ਆ, ਜਿੱਦਾਂ ਬਹੁਤ ਵਧੀਆ ਪ੍ਰੋਗਰਾਮ ਧੀਆਂ ਲਈ, ਬੱਚੀਆਂ ਲਈ, ਪਰਿਵਾਰਾਂ ਲਈ ਕਰਦੇ ਆ।
ਇੰਸਟਾਗ੍ਰਾਮ ਰੀਲ ਦਾ ਜ਼ਮਾਨਾ ਹੈ, ਚੱਕਾ ਚੌਂਦ ਵਿੱਚ ਕਿਤੇ ਨਾ ਕਿਤੇ ਅਸੀਂ ਆਪਣੇ ਯੋਧਿਆਂ ਨੂੰ ਭੁਲਾ ਦਿੱਤਾ। ਪਰ ਸਾਥੀਓ ਖੁਸ਼ੀ ਵਾਲੀ ਗੱਲ ਹੈ, ਅਸੀਂ ਪਹੁੰਚੇ ਹਾਂ ਪਿੰਡ ਹਕੀਮਪੁਰ। ਅੱਜ ਆਜ਼ਾਦੀ ਦਿਹਾੜੇ ਤੇ ਪਹੁੰਚੇ ਹਾਂ ਪਿੰਡ ਹਕੀਮਪੁਰ, ਜਿੱਥੇ ਹੱਥ ਵਿੱਚ ਤਿਰੰਗਾ ਫੜ ਕੇ ਇਨਕਲਾਬ ਦਾ ਨਾਰਾ ਲਾ ਰਹੇ ਨੇ ਸਾਰੇ ਪਿੰਡ ਵਾਸੀ। ਇਹ ਕਹਿੰਦੇ ਅਸੀਂ ਉਹਨਾਂ ਦੀ ਯਾਦ ਵਿੱਚ ਨਾਰਾ ਲਾ ਰਹੇ ਹਾਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੇ ਖੂਨ ਦਾ ਕਤਰਾ ਕਤਰਾ ਵਹਾ ਦਿੱਤਾ ਹੈ, ਖੂਨ ਦਾ ਕਤਰਾ ਕਤਰਾ ਵਹਾ ਦਿੱਤਾ ਹੈ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲਓ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਪਿੰਡ ਹਕੀਮਪੁਰ ਪਹੁੰਚੇ ਔਰ ਸੁਲੱਖਣ ਭਾਜੀ ਕਬੋਟਾ ਟਰੈਕਟਰ ਵਾਲੇ, ਉਹਨਾਂ ਦੀ ਬਦੌਲਤ ਅੱਜ ਇਸ ਦਿਨ ਨੂੰ ਬਹੁਤ ਵੱਡਾ ਕਰਕੇ ਇਸ ਪਿੰਡ 'ਚ ਮਨਾਇਆ ਜਾ ਰਿਹਾ। ਔਰ ਸੱਚੀਓ ਸਾਨੂੰ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਸਾਡੇ ਯੋਧਿਆਂ ਦੇ, ਜਿਨ੍ਹਾਂ ਨੇ ਗੁਲਾਮੀ ਦੀ ਬਾਹ ਮਰੋੜੀ, ਜੰਜੀਰਾਂ ਤੋੜੀਆਂ ਗੁਲਾਮੀ ਦੀਆਂ, ਸਾਨੂੰ ਜ਼ੰਜੀਰਾਂ ਚੋਂ ਬਾਹਰ ਕੱਢਿਆ ਔਰ ਜਿਨ੍ਹਾਂ ਦੇ ਖਾਤਰ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ, ਉਹਨਾਂ ਦੇ ਸਤਿਕਾਰ ਵਿੱਚ ਸਾਨੂੰ ਹਮੇਸ਼ਾ ਹੀ ਉਹਨਾਂ ਦੇ ਧੰਨਵਾਦੀ ਹੋਣਾ ਚਾਹੀਦਾ। ਤਾਂ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਪਤਵੰਤੇ ਮੋਹਤਬਾਰ, ਪਿੰਡ ਦੇ ਸੱਜਣ ਤਿਰੰਗਾ ਹੱਥ 'ਚ ਲੈ ਕੇ ਉਹਨਾਂ ਨੂੰ ਯੋਧਿਆਂ ਨੂੰ, ਜਿਨ੍ਹਾਂ ਨੇ ਆਪਣੇ ਖੂਨ ਦਾ ਕਤਰਾ ਕਤਰਾ ਬਹਾ ਦਿੱਤਾ ਦੇਸ਼ ਦੀ ਆਜ਼ਾਦੀ ਲਈ, ਉਹਨਾਂ ਦੇ ਸਨਮਾਨ ਵਿੱਚ ਖੜੇ ਨੇ। ਸੁਲੱਖਣ ਜੀ, ਬਹੁਤ ਅੱਛਾ ਉਪਰਾਲਾ, ਤੀਆਂ ਦਾ ਮੇਲਾ ਵੀ ਦੇਖਣਾ, ਲੇਕਿਨ ਉਸ ਤੋਂ ਪਹਿਲਾਂ ਆਪਾਂ ਆਪਣਾ ਪ੍ਰੋਗਰਾਮ ਕੀ ਹੈ ਜੀ?
ਸੂਰੀ ਸਾਹਿਬ ਜੀ, ਸਤਿ ਸ੍ਰੀ ਅਕਾਲ।
ਜੀ।
ਪਹਿਲਾਂ ਤਾਂ ਨਗਰ ਨਿਵਾਸੀਆਂ ਵੱਲੋਂ, ਗ੍ਰਾਮ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ ਤੁਹਾਡਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੱਢ ਕੇ ਸਾਡਾ ਜਿਹੜਾ ਅੱਜ ਪ੍ਰੋਗਰਾਮ ਆ ਕਵਰੇਜ ਕਰਨ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਆ। ਸੋ ਪਿੰਡ ਹਕੀਮਪੁਰ ਵੱਲੋਂ ਤੇ ਸਾਡੀ ਏਜੰਸੀ ਕਬੋਟਾ ਵੱਲੋਂ ਛੋਟਾ ਜਿਹਾ ਰਲ ਮਿਲ ਕੇ ਉਪਰਾਲਾ ਕੀਤਾ। ਉਸ ਤੋਂ ਬਾਅਦ ਤੁਸੀਂ ਦੇਖਦੇ ਆ ਵੀ ਅੱਜ ਵਿੱਚੇ ਹੀ tiyaan da ਵੀ ਤਿਉਹਾਰ ਆ ਤੇ ਸਾਡੀਆਂ ਧੀਆਂ ਧਿਆਣੀਆਂ, ਸਾਡੀਆਂ ਚਾਚੀਆਂ ਤਾਈਆਂ, ਬੀਬੀਆਂ ਮਾਈਆਂ, ਭੈਣਾਂ ਅਤੇ ਵੱਡੀਆਂ ਛੋਟੀਆਂ ਭਰਜਾਈਆਂ ਰਲ ਮਿਲ ਕੇ ਇਕੱਠੀਆਂ ਹੋ ਕੇ ਆਈਆਂ ਤੇ ਅੱਜ ਜਾਊਗੀਆਂ ਤੀਆਂ ਮਨਾਈਆਂ।
ਤੀਆਂ ਦਾ ਜੀ, ਜੀ, ਹਾਂ ਹਾਂ, ਠੀਕ ਹੈ ਜੀ।
ਤੇ ਸੋ ਸੂਰੀ ਸਾਹਿਬ, ਅੱਜ ਤੁਸੀਂ ਹਾਂਜੀ, ਆਹ ਟਰੈਕਟਰ ਮਾਰਚ ਆਪਾਂ ਪਿੰਡ 'ਚ ਕੱਢਦੇ ਆ ਜੀ।
ਆਪਾਂ ਤਸਵੀਰਾਂ ਦਿਖਾ ਦਈਏ ਟਰੈਕਟਰ ਮਾਰਚ ਦੀਆਂ ਪਹਿਲਾਂ। ਸਾਥੀਓ, ਸਬਰ ਕਰੋ, ਤੁਹਾਨੂੰ ਤੀਆਂ ਦੇ ਮੇਲੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਜਿੱਥੇ 91 ਸਾਲਾ ਬਜ਼ੁਰਗ ਬੀਬੀ ਨੇ ਬੋਲੀਆਂ ਪਾ ਪਾ ਕੇ ਸਭ ਨੂੰ ਨੱਚਣ ਤੇ ਮਜਬੂਰ ਕਰਤਾ। ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਕਿ ਕਿਵੇਂ ਪਿੰਡ ਹਕੀਮਪੁਰ ਦੇ ਛੋਟੇ-ਛੋਟੇ ਬੱਚੇ, ਬੀਬੀਆਂ, ਭੈਣਾਂ ਤੇ ਭਰਜਾਈਆਂ ਦੇ ਮਨ ਅੰਦਰ ਦੇਸ਼ ਭਗਤੀ ਦਾ ਕਿੰਨਾ ਜਜ਼ਬਾ ਹੈ। ਹਰ ਹੱਥ 'ਚ ਤਿਰੰਗਾ ਹੈ ਤੇ ਹਰ ਜ਼ੁਬਾਨ ਤੇ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਹੈ। ਅਤੇ ਆਪਣੇ ਵੱਲੋਂ ਸਾਰੇ ਪਿੰਡ ਵਿੱਚ ਸ਼ਹੀਦਾਂ ਦੀ ਯਾਦ 'ਚ ਇਹਨਾਂ ਵੱਲੋਂ ਮਾਰਚ ਕੱਢਿਆ ਗਿਆ, ਤਾਂ ਜੋ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਦੇ ਹੋਇਆਂ ਉਹਨਾਂ ਨੂੰ ਸਲਾਮ ਕਹਿ ਸਕਣ, ਉਹਨਾਂ ਨੂੰ ਕਹਿ ਸਕਣ ਕਿ ਉਹ ਸਦਾ ਹੀ ਇਹਨਾਂ ਦੇ ਦਿਲ ਵਿੱਚ ਜ਼ਿੰਦਾਬਾਦ ਰਹਿਣਗੇ। ਕਿ ਸੋਨੇ ਦੀਆਂ ਤਾਰਾਂ ਵਾਂਗ ਲਿਸ਼ਕਣ ਮੁਟਿਆਰਾਂ, ਸਿਰ ਸੱਗੀ ਫੁੱਲ, ਚੂੜੀਆਂ ਵਿੱਚ ਬਾਂਹ ਸਖੀਏ। ਹਕੀਮਪੁਰ ਪਿੰਡ ਵਿੱਚ ਤੀਆਂ ਦਾ ਮੇਲਾ ਲੱਗਿਆ ਹੋਇਆ, ਪੀਂਘਾਂ ਝੂਟਣੀਆਂ, ਕਿੱਕਲੀਆਂ ਪਾਉਣੀਆਂ, ਪੈਰ ਨਾ ਕਰੀ ਪਛਾਹ ਸਖੀਏ, ਕਿਉਂਕਿ ਕਿਹਾ ਜਾਂਦਾ ਹੈ ਕਿ ਤੀਆਂ ਦਾ ਮੇਲਾ ਧੀਆਂ ਦੇ ਲੱਗਦਾ, ਤਾਂ ਜੋ ਧੀਆਂ ਪੂਰੇ ਕਰ ਸਕਣ ਚਾਅ ਸਖੀਏ, ਧੀਆਂ ਪੂਰੇ ਕਰ ਸਕਣ ਚਾਅ ਸਖੀਏ। ਸਾਥੀਓ, ਟਰੈਕਟਰ ਜਿਹੜਾ ਮਾਰਚ ਕੀਤਾ ਇਹਨਾਂ ਦੇ ਪਿੰਡ ਵਿੱਚ, ਉਸ ਤੋਂ ਬਾਅਦ ਹੁਣ ਆਹ ਤੁਸੀਂ ਦੇਖ ਸਕਦੇ ਹੋ ਕਿ ਤੀਆਂ ਦਾ ਮੇਲਾ ਇੱਥੇ ਚੱਲ ਰਿਹਾ। ਬੋਰਡ ਨੂੰ ਰੰਗ ਬਰੰਗਾ ਕੀਤਾ ਹੈ, ਬੋਰਡ ਤੇ ਰੰਗ ਸਜਾਏ ਹੋਏ ਆ ਔਰ ਬੱਚੀਆਂ ਨੇ ਨਾਲ ਦੀ ਨਾਲ ਭੈਣਾਂ ਵੱਡੀਆਂ ਵੀ ਨੇ, ਭਾਬੀਆਂ ਵੀ ਨੇ, ਭਰਜਾਈਆਂ ਵੀ ਨੇ, ਜਿਹੜੀਆਂ ਇੱਥੇ ਪੀਂਘਾਂ ਝੂਟਦੀਆਂ ਪਈਆਂ ਪਹਿਲਾਂ ਤੋਂ, ਔਰ ਨਾਲ ਦੀ ਨਾਲ ਰੰਗਾ ਰੰਗ ਪ੍ਰੋਗਰਾਮ ਵੀ ਪਿੱਛੇ ਚੱਲ ਰਿਹਾ। ਉਧਰ ਬੱਚੇ ਸਟੇਜ ਤੇ ਪਰਫਾਰਮੈਂਸ ਦੇ ਰਹੇ ਆ। ਇਹਨਾਂ ਤੋਂ ਬਾਅਦ ਬਜ਼ੁਰਗ ਬੀਬੀਆਂ ਨੇ ਵੀ ਸਟੇਜ ਤੇ ਪਰਫਾਰਮੈਂਸ ਦੇਣੀ, ਉਹਨਾਂ ਨੇ ਵੀ ਆਪਣੇ ਵਿਰਸੇ ਨਾਲ ਜੋੜਨਾ। ਤਾਂ ਅੱਜ ਇਹ ਜ਼ਿੰਦਗੀ ਨੂੰ ਰੱਜ ਕੇ ਜੀਣ ਆਈਆਂ, ਜਿਹੜੀ ਮਨ 'ਚ ਕੋਈ ਭੜਾਸ ਭੜੂਸ ਹੈ ਉਹ ਕੱਢਣ ਆਈਆਂ, ਚੁਗਲੀਆਂ ਕਰਨ ਨਹੀਂ ਆਈਆਂ, ਅੱਜ ਆਪਣਾ ਇੰਜੋਇਮੈਂਟ ਕਰਨ ਆਈਆਂ। ਤਾਂ ਤੁਹਾਨੂੰ ਸਿੱਧਾ ਸਟੇਜ ਤੇ ਲੈ ਕੇ ਚੱਲਦੇ।
ਸੋ ਅੱਜ ਰੰਗਾ ਰੰਗ ਪ੍ਰੋਗਰਾਮ ਦੇਖ ਕੇ ਕਾਫੀ ਪ੍ਰਭਾਵਿਤ ਹੋਇਆ ਕਿ ਵੀ ਪਿੰਡ ਹਕੀਮਪੁਰ ਦੇ ਤਾਂ ਬਾਹਲੇ ਪੱਕੇ ਦੇਸ਼ ਭਗਤ ਆ, ਤਾੜੀਆਂ ਰਹਿੰਦੀਆਂ ਆ।
ਸੋ ਹੁਣ ਤੁਹਾਡੀਆਂ ਦੋ ਤਿੰਨਾਂ ਗਾਣਿਆਂ ਤਾੜੀਆਂ ਮਾਈਨਸ ਵਿੱਚ ਚੱਲਦੀਆਂ ਪਈਆਂ ਆ ਤੇ ਅੱਗੇ ਬੀਬੀਆਂ ਤੁਹਾਨੂੰ ਦੱਸਦੀਆਂ ਆ ਕੀ ਪ੍ਰੋਗਰਾਮ ਆ, ਤੇ ਨਿਆਣੇ ਦਾ ਹੌਸਲਾ ਵਧਾ ਦਿਆ ਕਰੋ। ਏਦਾਂ ਹੀ ਬਣੇ ਰਹੋ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਕਿ ਮਨ ਦੀ ਭੜਾਸ ਦਾ ਇਲਾਜ ਕਦ ਕੀਤਾ ਵੈਦ ਦੀਆਂ ਪੁੜੀਆਂ ਨੇ। ਹਕੀਮਪੁਰ ਪਿੰਡ ਵਿੱਚ tiyaan da tiyohaar ਲੱਗਿਆ, ਤੰਦਾਂ ਮੋਹ ਦੀਆਂ ਜੁੜੀਆਂ ਨੇ, ਰਹਿਣ ਵਸਦੀਆਂ ਰੱਬਾ ਮੇਰੇ ਪਿੰਡ ਦੀਆਂ ਕੁੜੀਆਂ ਨੇ, ਮੇਰੇ ਪਿੰਡ ਦੀਆਂ ਕੁੜੀਆਂ ਨੇ। ਸਾਥੀਓ, ਤੁਸੀਂ ਸਟੇਜ ਦੀ ਪਰਫਾਰਮੈਂਸ ਤਾਂ ਦੇਖ ਲਈ, ਪਰ ਸਾਡੀ ਬੇਨਤੀ ਤੇ ਹੁਣ ਭੈਣਾਂ, ਭਰਜਾਈਆਂ, ਮਾਈਆਂ ਸਾਰੀਆਂ ਬੋਹੜ ਦੇ ਹੇਠਾਂ ਆਈਆਂ। ਆਪਾਂ ਇਹਨਾਂ ਨਾਲ ਗੱਲਬਾਤ ਕਰਨੀ ਹੈ ਕਿ ਅੱਜ ਦਾ ਦਿਨ ਕਿਹੋ ਜਿਹਾ ਰਿਹਾ, ਕਿਉਂਕਿ ਸੁਲੱਖਣ ਬਾਰੀ ਉਪਰਾਲਾ ਬਹੁਤ ਵਧੀਆ। ਮੈਂ ਨਾਲ ਦੀ ਨਾਲ ਦੱਸ ਦਵਾਂ ਕਿ ਜਿਵੇਂ ਸਕੂਲ ਦਾ ਸਾਲਾਨਾ ਫੰਕਸ਼ਨ ਹੁੰਦਾ, ਉਹ ਤੋਂ ਵੱਧ ਚਾਅ ਆ ਸਾਰਿਆਂ ਨੂੰ। ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ, ਰੌਣਕ ਆ, ਹਰ ਇੱਕ ਦੇ ਚਿਹਰੇ ਤੇ ਇੱਕ ਧੰਨਵਾਦ ਵੀ ਆ ਕਿ ਤੁਸੀਂ ਸਾਡੇ ਲਈ ਉਪਰਾਲਾ ਕੀਤਾ। ਅੱਜ ਇਹਨਾਂ ਨੇ ਜ਼ਿੰਦਗੀ ਜਿਹੜੀ ਆ ਰੱਜ ਕੇ ਜੀ ਆ।
ਬਿਲਕੁਲ ਬਿਲਕੁਲ ਸੂਰੀ ਸਾਹਿਬ ਜੀ, ਸਵੇਰ ਦਾ ਮੇਲੇ ਦਾ ਆਨੰਦ ਮਾਣ ਰਹੇ ਆ ਤੇ ਪਿਛਲੇ ਕਈ ਸਾਲਾਂ ਤੋਂ ਇਹ ਸਾਡੇ ਸਮੂਹ ਨਗਰ ਪੰਚਾਇਤ, ਸਾਰੇ ਨਗਰ ਦੇ ਸਾਰਾ ਪਿੰਡ ਇਕਜੁੱਟ ਇਕੱਠਾ ਹੋ ਕੇ, ਕੋਈ ਊਚ ਨੀਚ ਨਹੀਂ, ਕੋਈ ਭੇਦਭਾਵ ਨਹੀਂ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਇਕੱਤਰ ਹੋ ਕੇ ਬਿਲਕੁਲ ਜੀ ਬਿਲਕੁਲ।
ਅਰੇ ਖਰਚਾ ਵੀ ਬਹੁਤ ਹੋ ਦੇਖਦੇ ਕਿ ਲੰਗਰ ਦਾ ਪ੍ਰਬੰਧ ਵੀ ਹੈ। ਪੀਂਘਾਂ ਵੀ ਲਵਾਈਆਂ ਹੋਈਆਂ ਤੁਸੀਂ।
ਹਾਂਜੀ।
ਔਰ ਕਿੱਕਲੀ ਵੀ ਪਈਆਂ, ਸਟੇਜ ਵੀ ਲੱਗੀ ਆ, ਡੀਜੇ ਵੀ ਲੱਗਾ। ਇਹ ਖਰਚਾ ਫਿਰ ਕਿਵੇਂ ਤੁਸੀਂ ਸਾਰਾ ਮੈਨੇਜ ਕਰਦੇ ਹੋ?
ਇਹ ਖਰਚਾ ਸੂਰੀ ਸਾਹਿਬ ਸਾਰੇ ਨਗਰ ਨਿਵਾਸੀਆਂ ਵੱਲੋਂ ਰਲ ਮਿਲ ਕੇ ਵੀ ਇਹ ਬੀਬੀਆਂ ਸਾਡੀਆਂ ਇਕੱਤਰ ਹੋ ਕੇ ਢਾਲ ਇਕੱਠੀ ਕਰਦੀਆਂ, ਕੁਝ ਢਾਲ ਵਾਲੇ ਬੰਦੇ ਆਪ ਵੀ ਦੇ ਜਾਂਦੇ ਆ।
ਅੱਛਾ ਜੀ।
ਤੇ ਕੁਝ ਸਾਡੇ NRI ਭਰਾ ਜਿਹੜੇ ਆ ਬਾਹਰੋਂ ਵੀ ਸਹਿਯੋਗ ਦਿੰਦੇ ਆ ਤੇ ਬਾਕੀ ਵੱਧ ਘੱਟ ਸਾਡੇ ਭਰਾ ਬਾਹਰ ਬੈਠੇ ਆ, ਸਰਦਾਰ ਗੁਰਪ੍ਰੀਤ ਸਿੰਘ ਸਿੰਗਰ ਜੀ, ਉਹ ਵੱਧ ਘੱਟ ਜੇ ਕੋਈ ਖਰਚਾ ਤੇ ਉਹ ਮਗਰ ਝੱਲਣ ਲਈ ਸਾਡੇ ਤਿਆਰ ਰਹਿੰਦੇ ਨੇ। ਤੇ ਸੋ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੀਬੀਆਂ, ਮਾਈਆਂ, ਚਾਚੀਆਂ, ਤਾਈਆਂ, ਭੈਣਾਂ ਤੇ ਭਰਜਾਈਆਂ ਸਾਰੀਆਂ ਇਕੱਤਰ ਹੋ ਕੇ ਤੀਆਂ ਮਨਾਉਣ ਲਈ ਆਈਆਂ ਕਿ ਸਾਰਾ ਪਿੰਡ ਇਕੱਤਰ ਹੋ ਕੇ, ਕੋਈ ਵੱਡਾ ਛੋਟਾ ਨਹੀਂ, ਕੋਈ ਤਕੜਾ ਮਾੜਾ ਨਹੀਂ, ਇੱਥੇ ਸਭ ਇੱਕੋ ਆ ਤੇ ਇਕੱਠਾ ਹੋ ਕੇ ਸਾਰੇ ਰਲ ਮਿਲ ਕੇ ਖਰਚੇ ਦਾ ਬੀਬੀਆਂ ਨਾਲ ਗੱਲਬਾਤ ਕਰਦੇ ਹਾਂ।
ਇਹਨਾਂ ਨਾਲ ਗੱਲਬਾਤ ਕਰ ਲਈਏ। ਇਹ ਜਿਵੇਂ ਤੁਸੀਂ ਕਹਿੰਦੇ ਹੋ, ਭੈਣਾਂ, ਭਰਜਾਈਆਂ, ਮਾਈਆਂ, ਚਾਚੀਆਂ, ਤਾਈਆਂ, ਜੇ ਰੋਜ਼ ਇੰਨਾ ਹੱਸਣ ਬੰਦ ਹੋ ਜਾਣ ਦਵਾਈਆਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਜੇ ਰੋਜ਼ ਇੰਨਾ
ਜੇ ਰੋਜ਼ ਇੰਨਾ ਹੱਸਣ ਫਿਰ ਬਿਲਕੁਲ ਬੰਦ ਹੋ ਜਾਣ ਦਵਾਈਆਂ। ਗੱਲ ਤੁਹਾਡੀ ਸਹੀ ਆ ਜੀ।
ਗੱਲ ਪਹਿਲਾਂ ਮਾਤਾ ਜੀ ਨਾਲ ਕਰ ਲੈਂਦੇ ਆ।
ਹਾਂਜੀ।
ਮਾਤਾ ਜੀ, ਆਪਣੇ ਬਚਪਨ ਬਾਰੇ ਦੱਸੋ, tiyaan da tiyohaar ਕਿਹੋ ਜਿਹਾ ਹੁੰਦਾ ਸੀ ਉਦੋਂ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਸ ਨਗਰ ਨੂੰ ਬਹੁਤੀਆਂ ਬਹੁਤੀਆਂ ਮੇਰੇ ਵੱਲੋਂ ਵਧਾਈਆਂ।
ਤੁਹਾਡਾ ਨਾਮ ਕੀ ਹੈ ਜੀ?
ਮਨਜੀਤ ਕੌਰ।
ਅੱਛਾ, ਅੱਜ ਕਿਵੇਂ ਮਨ ਲੱਗਿਆ ਇੱਥੇ?
ਅੱਜ ਬਹੁਤ ਖੁਸ਼ੀ ਆ, ਸਾਰੇ ਪਿੰਡ ਦਾ ਦੀ ਏਕਤਾ ਆ, ਸਾਰੇ ਪਰਿਵਾਰਾਂ ਦੀ, ਸਾਰੇ ਨਗਰ ਦੀ, ਬਹੁਤੀ ਸਭ ਤੋਂ ਵੱਡੀ ਨਾਨਕਸਰ ਵਾਲੇ ਦੀ, ਜਿਹਨੂੰ ਅਸੀਂ ਮੰਨਦੇ ਆ, ਤਿੰਨ ਪਾਤਸ਼ਾਹੀਆਂ।
ਅੱਛਾ, ਵੈਸੇ ਕਈ ਵੇਲੇ ਬੀਬੀਆਂ ਘਰ 'ਚ ਕਹਿ ਦਿੰਦੀਆਂ ਆਪਣੇ ਹਸਬੈਂਡ ਨੂੰ, ਪਤੀ ਨੂੰ, ਕਿ ਤੂੰ ਤਾਂ ਬਾਹਰ ਜਾ ਜਾਂਦਾ, ਵੀ ਮੈਂ ਮਨ ਦੀ ਭੜਾਸ ਕਿੱਥੇ ਕੱਢਾਂ।
ਹਾਂਜੀ,
ਅੱਜ ਨਿਕਲੀ ਫਿਰ?
ਅੱਜ ਨਿਕਲੀ, ਹਜੇ ਨਿਕਲਣੀ ਆ, ਹਜੇ ਨਿਕਲੀ ਨਹੀਂ।
ਦਿਲ ਨੂੰ ਰੱਜ ਮਿਲਿਆ, ਰੱਜ ਮਿਲਿਆ?
ਬਹੁਤ ਵਧੀਆ ਆਨੰਦ ਆਇਆ।
ਜਿਹੜੇ ਦਿਨ ਨੂੰ ਉਡੀਕਦੇ ਸੀ, ਅੱਜ ਆ ਗਿਆ।
ਹਾਂ।
ਬਹੁਤ ਵਧੀਆ।
ਅੱਛਾ, ਮੈਂ ਇੱਥੇ ਸੁਣਿਆ ਕਿ ਗਾਣਾ ਚੱਲਦਾ ਵੀ ਮੈਂ ਨਾ ਤੇਰੇ ਰਹਿੰਦੀ।
ਹਾਂਜੀ।
ਤੁਹਾਡੀ ਵਾਰ ਤਾਂ ਇੱਦਾਂ ਦੇ ਗਾਣੇ ਚੱਲਦੇ ਸੀ। ਅੱਜ ਕੱਲ ਕੁੜੀਆਂ ਕਹੀ ਜਾਂਦੀਆਂ ਮੈਨੂੰ ਕੋਕ ਵਿੱਚ ਪਾ ਕੇ ਦੇ ਦੇ। ਇਹ ਥੋੜਾ ਵਿਰਸਾ ਨਹੀਂ ਭੁੱਲਦੇ ਜਾਂਦੇ ਆਪਾਂ?
ਇਹ ਵਿਰਸਾ ਭੁੱਲ ਗਏ ਆ ਹੁਣ, ਪਿਛਲੀਆਂ ਗੱਲਾਂ ਭੁੱਲ ਗਏ ਆ। ਹੁਣ ਤਾਂ ਨਵੀਆਂ ਹੀ ਗੱਲਾਂ ਆ, ਹੁਣ ਪਿਛਲੀਆਂ ਹੈ ਨਹੀਂ।
ਹੁਣ
ਹੁਣ ਅਸੀਂ ਨਵੀਆਂ ਲਿਆਣੀਆਂ ਪਿਛਲੀਆਂ।
ਹਾਂ, ਇਹਨਾਂ ਨੂੰ ਸਿਖਾਉਣਾ ਵੀ ਆ।
ਹਾਂ, ਸਿਖਾਉਣਾ।
ਵਿਰਸੇ ਨਾਲ ਜੋੜ ਕੇ ਰੱਖਣਾ।
ਵਿਰਸੇ ਨਾਲ
ਚਲੋ, ਵਿਰਸੇ 'ਚ ਤਬਦੀਲੀ ਆਉਂਦੀ ਹੈ, ਲੇਕਿਨ ਨਾਲ ਦੀ ਨਾਲ ਜਾਗਰਤ ਕਰੀ ਜਾਈਏ।
ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਕੋਈ?
ਲਓ ਜੀ।
ਜੀ।
ਆ ਲਓ ਜੀ।
ਮਾਤਾ, ਤੁਸੀਂ
ਬੋਲੂਗੇ ਜੋ ਜੋ ਬੋਲੋ।
ਤੁਸੀਂ ਸਿਆਣੇ ਸਿਆਣੇ ਲੱਗਦੇ ਆ ਜੀ।
ਹਾਂਜੀ।
ਉਮਰ ਤੋਂ ਨਹੀਂ ਕਿ ਉੱਦਾਂ ਗਿਆ?
ਨਹੀਂ ਨਹੀਂ, ਦੋਨੇ ਤਰ੍ਹਾਂ ਹੀ ਆ।
ਅੱਛਾ ਜੀ, ਮੈਂ ਕਿਹਾ ਅੱਜ ਦਾ ਮਾਹੌਲ ਫਿਰ ਕਿਹੋ ਜਿਹਾ ਰਿਹਾ ਜੀ?
ਬਹੁਤ ਵਧੀਆ ਮਾਹੌਲ ਆ, ਸਾਡੇ ਪਿੰਡ ਦਾ ਏਕਾ ਬਹੁਤ ਆ, ਇਕੱਠ ਨਾਲ।
ਇਹ ਸਾਰੇ ਇੱਕ ਇੱਕ ਦੀ ਗੱਲ ਕਰਦੇ, ਵੋਟਾਂ ਤਾਂ ਨਹੀਂ ਮੰਗਣੀਆਂ ਇਸ ਲੱਖਣ ਨੇ?
ਉਹ ਵੀ ਮੰਗਣੀਆਂ ਹੀ ਆ, ਗਾਹਾਂ ਅਸੀਂ ਲੈਣੀਆਂ ਹੀ ਆ ਵੋਟਾਂ ਵੀ।
ਮੈਂ ਕਿਹਾ ਇੰਨੀ ਇੰਨੀ ਹਿਊਮਿਡਿਟੀ ਆ, ਹੁਮਸ ਆ, ਫਿਰ ਵੀ ਸਾਰੇ ਚਾਅ ਨਾਲ ਇੱਥੇ ਬੈਠੇ ਆ ਜੀ।
ਹਾਂਜੀ। ਹਾਂਜੀ ਹਾਂਜੀ, ਬਹੁਤ ਖੁਸ਼ੀ ਆ, ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਹੋਇਆ। ਇਸ ਲੱਖਣ ਹੋਣੀ ਬਹੁਤ ਜਿੱਦਾਂ ਮੋਤਬਾਰ ਬੰਦੇ, ਬਹੁਤ ਗੋਡੇ ਆ, ਜਿੱਦਾਂ ਬਹੁਤ ਵਧੀਆ ਪ੍ਰੋਗਰਾਮ ਧੀਆਂ ਲਈ, ਬੱਚੀਆਂ ਲਈ, ਪਰਿਵਾਰਾਂ ਲਈ ਕਰਦੇ ਆ। ਸਾਰੇ ਬਹੁਤ ਖੁਸ਼ ਆ ਜਿੱਦਾਂ। ਹਾਂਜੀ।
ਤੇ ਫਿਰ ਤੁਸੀਂ ਆਪਣੇ ਬਚਪਨ 'ਚ ਕਿਹੜਾ ਗਾਣਾ ਜ਼ਿਆਦਾ ਗਾਉਂਦੇ ਸੀ ਜੀ?
ਅਸੀਂ ਗਾਣੇ ਤਾਂ ਨਹੀਂ ਗਾਏ, ਬੋਲੀਆਂ ਹੀ ਪਾਈਆਂ।
ਬੋਲੀ ਕਿਹੜੀ ਪਾਉਂਦੇ ਸੀ, ਉਹ ਦੱਸ ਦਿਓ ਜੀ। ਜਿਵੇਂ ਕਿੱਕਲੀ ਪਾਉਂਦੇ ਸੀਗੇ ਜਾਂ ਕੁਝ ਯਾਦ, ਕੋਈ ਮਨ 'ਚ ਯਾਦ ਆਉਂਦੀ ਹੋਵੇ ਗੱਲ।
ਆਵੇ ਨਾਜਰਾ ਜਾਵੇ ਨਾਜਰਾ, ਬੋਤਾ ਬੰਨ ਦਰਵਾਜ਼ੇ, ਵੇ ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਬੱਲੇ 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 ਬੱਲੇ, ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਨੀ ਮੈਂ ਕੱਤਦੀ ਦੀ, ਗੂੰਜ ਸੁਣੇ ਦਰਵਾਜ਼ੇ ਨੀ ਮੈਂ ਕੱਤਦੀ ਦੀ, ਗੂੰਜ ਸੁਣੇ ਦਰਵਾਜ਼ੇ ਨੀ ਮੈਂ ਕੱਤਦੀ ਦੀ, ਗੂੰਜ ਸੁਣੇ ਦਰਵਾਜ਼ੇ ਨੀ ਮੈਂ ਕੱਤਦੀ ਦੀ।
ਜੀ ਜੀ, ਇਹ ਤੁਹਾਡੀ ਗੂੰਜ ਹੁਣ ਪੂਰੀ ਦੁਨੀਆ 'ਚ ਜਾਣੀ ਹੈ ਜੀ, ਕੱਲੀ ਦਰਵਾਜ਼ੇ 'ਚ ਨਹੀਂ। ਮਾਤਾ ਜੀ, ਆ ਜਾਓ।
ਹਾਂਜੀ, ਦੱਸੋ।
ਤੁਸੀਂ ਸਟੇਜ ਦਾ ਸੰਚਾਲਨ ਵੀ ਕਰਦੇ ਹੋ, ਸਾਰਿਆਂ ਨੂੰ ਮੌਕਾ ਵੀ ਦਿੱਤਾ ਹੈ। ਤੁਹਾਡਾ ਅੱਜ ਬਹੁਤ ਸਹਿਯੋਗ ਹੈ ਵੱਡਾ, ਔਰ ਇੰਨੇ ਬੱਚਿਆਂ ਨੇ ਪਰਫਾਰਮੈਂਸਸ ਦਿੱਤੀਆਂ, ਮਾਈਆਂ ਨੇ ਵੀ ਪਰਫਾਰਮੈਂਸ ਦਿੱਤੀ ਆ, ਸਾਰਾ ਮੈਨੇਜ ਕਰਨਾ ਕਿੰਨਾ ਕੁ ਔਖਾ ਹੈ ਕਿ ਚਾਅ ਸੀ?
ਮੈਨੇਜ ਕਰਨਾ ਤਾਂ ਕੋਈ ਔਖਾ ਨਹੀਂ, ਜੇ ਸਾਰਿਆਂ ਦਾ ਸਹਿਯੋਗ ਮਿਲੇ ਤਾਂ ਮੈਨੇਜ ਕਰਨਾ ਕੋਈ ਐਡਾ ਔਖਾ ਨਹੀਂ ਹੈਗਾ, ਕਿਉਂਕਿ ਪਿੰਡ ਦਾ ਏਕਾ ਹੋਣ ਕਰਕੇ ਸਹਿਯੋਗ ਸਾਨੂੰ ਆਪਣੇ ਆਪ ਮਿਲਦਾ ਆ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਵੀ ਬਹੁਤ ਆ ਕਿ ਅਸੀਂ ਤੀਆਂ ਮਨਾਉਣੀਆਂ ਆ, ਕਿਉਂਕਿ ਇੱਕ ਸਾਡੇ ਕੋਲ ਸਿਰਫ ਅੱਜ ਦਾ ਦਿਨ ਹੀ ਸੀਗਾ, ਕਿਉਂਕਿ ਕੱਲ੍ਹ ਨੂੰ ਤਾਂ ਹੋਰ ਮਹੀਨਾ ਚੜ੍ਹ ਜਾਣਾ ਤੇ ਤੀਆਂ ਵਾਲਾ ਮਹੀਨਾ ਵੀ ਸਮਾਪਤ ਹੋਣ ਕਰਕੇ ਸਾਨੂੰ ਥੋੜ੍ਹਾ ਜਿਹਾ ਜਲਦੀ ਪਰਫਾਰਮੈਂਸ ਕਰਨੀਆਂ ਪੈਣੀ ਕੰਪਲੀਟ, ਇਸ ਕਰਕੇ ਸਾਰੇ ਵਿੱਚ ਉਤਸ਼ਾਹ ਬਹੁਤ ਆ।
ਅੱਛਾ, ਸਕੂਲ ਦੇ ਸਾਲਾਨਾ ਜਿਹੜਾ ਜਿੱਦਾਂ ਫੰਕਸ਼ਨ ਹੁੰਦਾ, ਐਨੂਅਲ ਫੰਕਸ਼ਨ ਹੁੰਦਾ, ਉਹਦੇ ਵਾਂਗ ਮਨਾਇਆ ਜਾ ਰਿਹਾ ਅੱਜ ਪੂਰਾ ਦਿਨ, ਤੇ ਫਿਰ ਇਹਨਾਂ ਨੇ ਕਦੋਂ ਕਦੋਂ ਤਿਆਰੀ ਕੀਤੀ, ਮਤਲਬ ਕਿੰਨੇ ਸਮੇਂ 'ਚ ਤਿਆਰੀ ਕੀਤੀ ਧੀਆਂ ਨੇ?
ਕਿਉਂਕਿ ਸਮਾਂ ਤਿਆਰੀ ਕਰਨ ਨੂੰ ਸਾਡੇ ਕੋਲ ਥੋੜਾ ਘੱਟ ਹੀ ਮਿਲਦਾ ਆ, ਕਿਉਂਕਿ ਇੱਕ ਦੋ ਦਿਨ ਹੀ ਸਾਡੇ ਕੋਲ ਹੁੰਦੇ ਆ ਜਦੋਂ ਅਸੀਂ ਬੱਚਿਆਂ ਨੂੰ ਤਿਆਰ ਕਰਦੇ ਆ, ਕਿਉਂਕਿ ਬੱਚਿਆਂ ਨੂੰ ਇਹ ਹੁੰਦਾ ਆ ਵੀ ਅਸੀਂ ਵੀ ਜੋ ਸਕੂਲ ਵਿੱਚ ਡਾਂਸ ਨਾ ਕਰਦੇ ਆ ਜਾਂ ਅਸੀਂ ਘਰਾਂ ਵਿੱਚ ਕਰਦੇ ਆ ਆਪਣੇ ਵਿਆਹ 'ਚ ਦੇ, ਉਹ ਅਸੀਂ ਤੀਆਂ ਵਿੱਚ ਵੀ ਕਰੀਏ। ਇਸ ਉਤਸ਼ਾਹ ਦੇ ਨਾਲ ਹੀ ਸਾਰੇ ਬੱਚੇ ਜੋਸ਼ ਬਹੁਤ ਹੁੰਦਾ।
ਅੱਛਾ, ਵੈਸੇ ਵੀ ਕਿਹਾ ਜਾਂਦਾ ਸੰਗ ਸ਼ਰਮ ਗਹਿਣਾ, ਸੰਗ ਸ਼ਰਮ ਗਹਿਣਾ ਆ ਧੀਆਂ ਦਾ। ਤਾਂ ਨਹੀਂ, ਪਹਿਲਾਂ ਤੁਹਾਡੇ ਨਾਲ ਕਰਨੀ ਆ। ਹਾਂ, ਪਹਿਲਾਂ ਤੁਹਾਡੇ ਨਾਲ ਕਰਨੀ ਆ। ਤੁਹਾਡਾ ਕੀ ਨਾਮ ਹੈ ਜੀ?
ਦਲਜੀਤ ਕੌਰ।
ਹਾਂਜੀ?
ਦਲਜੀਤ ਕੌਰ।
ਇਹ ਤੁਹਾਨੂੰ ਤਾਈ ਤਾਈ ਕਹਿੰਦੇ ਸਾਰੇ?
ਚਾਚੀ ਆ।
ਅੱਛਾ, ਚਾਚੀ ਆ। ਤਾਈ ਕੌਣ ਹੈ?
ਚਾਚੀ।
ਅੱਛਾ, ਚਾਚੀ ਤਾਈ ਦੀ ਬਣਦੀ ਕਿੰਨੀ ਕੁ ਹੈ?
ਬਹੁਤ ਜ਼ਿਆਦਾ।
ਆ ਤਾਈ ਇਹਦੇ ਨਾਲ ਹੈ।
ਬਹੁਤ ਜ਼ਿਆਦਾ।
ਇਹ ਸੂਰੀ ਸਾਹਿਬ
ਆ ਆ ਪਿਆਰ ਇਹਨਾਂ ਨੇ ਸਾਰੇ ਇੱਕਾ ਸਾਂਭ ਕੇ ਰੱਖਿਆ ਆ। ਤੁਸੀਂ ਐਵੇਂ ਕਹੀ ਜਾਂਦੇ ਪਿੰਡ ਦੇ ਇੱਕ, ਇਹਨਾਂ ਦੇ ਇੱਕੇ ਕਰਕੇ ਸਾਰਾ ਇੱਕ ਆ।
ਇਹ ਸਾਡੇ ਪਿੰਡ ਦਾ ਪੁਰਾਣਾ ਬੋਹੜ ਜਿੱਥੇ ਪੀਂਘਾਂ ਝੂਟਦੀਆਂ, ਕੁੜੀਆਂ ਨੇ ਝੂਟੇ ਲਏ ਆ, ਤੇ ਇਹ ਸਾਡਾ ਪਿੰਡ ਦਾ ਬਾਬਾ ਬੋਹੜ, ਬੀਬੀ ਸਰਜੀਤ ਕੌਰ, ਜੋ ਸਦਾ ਸਰਜੀਤ ਰਹੂਗੀ, ਕਿਉਂਕਿ ਇਹਨੀ 47 ਵੀ ਦੇਖੀ ਆ ਤੇ 84 ਵੀ ਕੱਟੀ ਆ, ਤੇ 20 ਵੀ ਦੇਖ ਲਈ ਆ।
20 ਵੀ ਦੇਖ ਲਈ
ਤੇ ਸੋ ਅੱਜ ਇਹਨਾਂ ਤੋਂ ਸਾਨੂੰ ਕਹਿ ਲਓ ਵੀ ਪੁਰਾਣੇ ਵਿਰਸੇ ਬਾਰੇ ਉਹ ਜਿਹੜਾ ਮਾੜਾ ਸਮਾਂ ਪਤਾ ਲੱਗਦਾ ਆ ਤੇ ਸਾਡੀਆਂ ਬੀਬੀਆਂ ਮਾਈਆਂ ਨੂੰ ਪਤਾ ਲੱਗ ਕਿਵੇਂ ਹੁਣ ਆਜ਼ਾਦ ਹੋਇਆ ਤੇ ਪਹਿਲਾਂ
ਤੁਸੀਂ ਕਹਿੰਦੇ ਪੁਰਾਣਾ ਬੋਹੜ ਇਹਦਾ ਹੀ ਆ ਸਾਰਾ ਜੋੜ, ਇਹਨਾਂ ਨੇ ਜੋੜਿਆ ਆ ਪਿੰਡ ਨੂੰ।
ਇਹ ਤੋਂ ਸਾਰਾ ਜੋੜ ਬੀਬੀ ਤੋਂ ਪੁੱਛਦੇ ਆ ਕਿ ਪੁਰਾਣੇ ਸਮੇਂ ਤੋਂ ਹੁਣ ਚ ਕੀ ਚੇਂਜ ਲੱਗਦੀ, ਪੁੱਛੋ ਜੀ।
ਬੀਬੀ, ਅੱਜ ਆਨੰਦ ਆਇਆ? ਪਹਿਲਾਂ ਦੱਸੋ, ਅੱਜ ਆਨੰਦ ਆਇਆ?
ਹਾਂਜੀ।
ਆਇਆ ਆਨੰਦ। ਪੁਰਾਣੇ ਸਮੇਂ ਨੂੰ ਜੇ ਯਾਦ ਕਰੀਏ, ਜਦ ਤੁਹਾਡਾ ਬਚਪਨ ਸੀਗਾ, ਉਹਨੂੰ ਯਾਦ ਕਰੀਏ ਤਾਂ ਉਦੋਂ ਤੀਆਂ ਕਿੱਦਾਂ ਹੁੰਦੀਆਂ ਸੀਗੀਆਂ?
ਅੱਛਾ,
ਬੀਬੀ ਸੰਗ ਗਈ।
ਸਾਡੀ ਬੀਬੀ ਤਾਂ ਬੋਲੀ ਬਹੁਤ ਸੋਹਣੀ ਪਾਉਂਦੀ ਆ।
ਬੀਬੀ ਇੱਕ ਬੋਲੀ।
ਬੀਬੀ, ਇੱਕ ਬੋਲੀ ਪਾ ਦੇ।
ਬੋਲੀ ਪਾ ਦੇ, ਬੋਲੀ ਪਾ ਦੇ।
ਵੀ ਬੋਲੀ ਪਾ ਦੇ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਜੰਗਲੀ ਵਰਗਾ ਬੋਲ ਸੀ ਵੇ ਜ਼ਾਲਮਾ, ਜੰਗਲੀ ਵਰਗਾ ਬੋਲ ਸੀ ਵੇ ਜ਼ਾਲਮਾ, ਜੰਗਲੀ ਵਰਗਾ।
ਆਹਾ, ਇੱਧਰ ਦੀ ਆ ਬਈ ਚਾਚੀ ਤਾਈ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਕੰਜਰੀ ਵਰਗਾ ਬੋਲ ਸੀ ਵੇ ਜ਼ਾਲਮਾ, ਕੰਜਰੀ ਵਰਗਾ ਬੋਲ ਸੀ ਵੇ ਜ਼ਾਲਮਾ, ਕੰਜਰੀ ਵਰਗਾ ਬੋਲ ਸੀ ਵੇ ਜ਼ਾਲਮਾ।
ਬਈ ਹਕੀਮਪੁਰ ਵਾਲਿਆਂ ਨੇ ਦਿਲ ਜਿੱਤ ਲਿਆ। ਤੁਸੀਂ ਸਾਂਭ ਕੇ ਰੱਖੇ ਹੋਏ ਆਪਣੇ ਨਗੀਨੇ। ਇਹ ਨਗੀਨੇ ਨੇ, ਇਹ ਰੱਬ ਦੀਆਂ ਦਾਤਾਂ ਆ।
ਇਹ ਪੁਰਾਣੇ ਬਿਲਕੁਲ ਜੀ, ਬੀਬੀ ਦਾ ਨਾਂ ਵੀ ਸਰਜੀਤ ਕੌਰ ਤੇ ਸਦਾ ਸਰਜੀਤ ਰਹੂਗੀ ਜੀ। ਇਹ ਸਾਡੇ ਹਕੀਮਪੁਰ ਦੇ ਦਿਲਾਂ ਦੀ ਧੜਕਣ ਬੀਬੀ।
ਧੜਕਣ ਹੈ, ਸਹੀ ਗੱਲ ਹੈ।
ਕਿਉਂਕਿ 84 ਵੀ ਕੱਟੀ, ਦੱਸਿਆ ਵੀ 47 ਵੀ ਕੱਟੀ, ਇੱਥੇ ਦੁਨੀਆ 24 ਵੀ ਪਈ ਆਕੀ। ਤੇ ਸੋ ਬੀਬੀ ਤੋਂ ਸਾਨੂੰ ਪੁਰਾਣੇ ਸਮੇਂ ਦਾ ਪਤਾ ਲੱਗਦਾ। ਜਿਵੇਂ ਮੈਂ ਦੱਸਿਆ, ਸਾਡੀਆਂ ਚਾਚੀਆਂ, ਤਾਈਆਂ, ਭੈਣਾਂ ਅਤੇ ਵੱਡੀਆਂ ਛੋਟੀਆਂ ਭਰਜਾਈਆਂ ਜੋ ਤੀਆਂ ਮਨਾਉਣ ਲਈ ਆਈਆਂ, ਉਹ ਅੱਜ ਜਦੋਂ ਬੀਬੀ ਤੋਂ ਪੁਰਾਣੇ ਸਮੇਂ ਦਾ ਹੁਣ ਦੇ ਸਮੇਂ ਦਾ ਦੇਖਦੀਆਂ ਵੀ ਜ਼ਮੀਨ ਅਸਮਾਨ ਦਾ ਫਰਕ ਆ। ਬੀਬੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਉਦੋਂ ਤੰਗੀ ਸੀ, ਹੁਣ ਤਾਂ ਕੋਈ ਸੰਗੀ ਨਹੀਂ ਹੈਗੀ।
ਤੁਸੀਂ ਕਹਿੰਦੇ 24 ਚ ਦੁਨੀਆ ਪਈ ਅੱਕੀ, ਪਰ ਮੈਂ ਕਹਿੰਦਾ ਬੀਬੀ ਜਾਂਦੀ ਫੱਟੇ ਚੱਕੀ।
ਹੈਂ?
ਸਹੀ ਗੱਲ ਹੈ ਜੀ, ਸਹੀ ਗੱਲ।
ਕਹਿੰਦੀ ਮੇਰੇ ਪੂਰੇ
ਖੁਰਾਕਾਂ ਖਾਧੀਆਂ ਆ ਜੀ ਉਹਨਾਂ ਨੇ, ਪਿਛਲੇ ਖੁਰਾਕਾਂ ਖਾਧੀਆਂ ਹੋਈਆਂ ਆ ਤੇ ਅੱਜ ਕੱਲ੍ਹ ਸਾਨੂੰ ਪਤਾ ਲੱਗ
ਆਹ ਦੇਖ ਬੀਬੀ ਦਾ ਸੁਣ ਬੋਲੀ।
ਖੇਸ ਲਵਾਵਾਂ ਵੇ ਤੈਨੂੰ ਵੱਟ ਲੱਗਦਾ, ਚਾਰੇ ਬਾਗ ਲਵਾਵਾਂ ਵੇ ਉਹਨਾਂ ਬਾਗਾਂ ਵਿੱਚ ਮੋਰ ਕੂਕਦੇ।
ਵਾਹ ਜੀ ਵਾਹ।
ਲੰਮੀਆਂ ਗਰਦਨਾਂ ਵਾਲੇ ਵੇ ਨਾ ਉਹ ਖਾਂਦੇ ਕੇ ਕਸਤੂਰੀ, ਨਾ ਉਹ ਖਾਂਦੇ ਮੇਵਾ ਨਾਰ ਬਗਾਨੀ ਦੀ।
ਮਾਨਾ ਮੂਰਖਾ ਫੜੀਏ ਨਾਰ ਬਗਾਨੀ ਦੀ, ਮਾਨਾ ਮੂਰਖਾ ਸੇਵਾ ਨਾਰ ਬਗਾਨੀ ਦੀ।
ਬਈ ਦੇਖੋ ਬੀਬੀ ਨੇ ਸੁਨੇਹਾ ਵੀ ਦੇਤਾ, ਕਹਿੰਦੀ ਨਾਰ ਬਗਾਨੀ ਦੀ ਬਾਂਹ ਨਾ ਫੜੀਏ। ਹੈਂ, ਸੁਨੇਹਾ ਵੀ ਦੇਤਾ ਬੀਬੀ ਨੇ ਬੋਲੀ 'ਚ। ਹਾਂਜੀ, ਇਹ ਤਾੜਨਾ ਹੀ ਹੈ, ਤਾੜਨਾ ਹੀ ਹੈ।
ਇਸ ਨੂੰ ਸੱਭਿਆਚਾਰ
ਅੱਜ ਕੱਲ੍ਹ ਜਿਹੜੇ ਸਨੈਚਿੰਗਾਂ ਕਰਦੇ ਆ ਨਾ, ਬਾਲੀਆਂ ਲਾਹੁੰਦੇ ਆ, ਬੀਬੀ ਕਹਿੰਦੇ ਵੀ ਸਮਝ ਜਾਓ, ਟਿਕ ਜਾਓ।
ਹਾਂਜੀ ਹਾਂਜੀ, ਬਾਲੀਆਂ ਲਾ ਲਈਆਂ।
ਬੀਬੀ ਤੇਰੀਆਂ ਬਾਲੀਆਂ ਲਾਹ ਲਈਆਂ ਹੈ ਦਾਦੇ ਮਖੌਣੇ ਦੇ।
ਮੰਜੇ ਦੇ ਵਿੱਚ ਦੀ ਲਾ ਲੈ, ਘਰ ਆ ਕੇ ਲਾ ਲੈ। ਕੁਛ ਨਹੀਂ ਕੀ ਪੁੱਛਿਆ ਨਾ ਦੱਸਿਆ।
ਮੈਂ ਕਹਿੰਦਾ ਜਿੰਨੀ ਬੀਬੀ ਦਿਆਲੂ ਨੇ ਆਪ ਹੀ ਲਾਹ ਕੇ ਦੇ ਤੇ ਲੈ ਪੁੱਤ ਲੈ ਜਾ।
ਇਹ ਮੋਬਾਈਲ ਵੀ ਗਲੀ ਲਾ ਕੇ ਸੀ ਚੱਕ ਕੇ, ਫੋਨ ਵੀ ਲਾ ਕੇ।
ਆਲੂ ਹੈਗੀ ਆਪੇ ਲਾ ਕੇ ਦਿੱਤੀਆਂ, ਜ਼ੋਰ ਨਾਲ ਲੈ ਕੇ ਗਏ।
ਚਲੋ ਚਲੋ, ਕੋਈ ਹੋਰ ਤੁਸੀਂ ਕਹਿੰਦੇ ਕੋਈ ਗੱਲ ਕਰਨੀ ਹੈ ਜੀ?
ਅਸੀਂ ਕਹਿੰਦੇ ਸਾਡੇ ਪਿੰਡ ਦਾ ਏਕਾ ਏਦਾਂ ਹੀ ਬਣਿਆ ਰਵੇ, ਏਦਾਂ ਸਾਰੇ ਖੁਸ਼ ਰਹੀ ਸਾਡੇ ਬਸ।
ਧੰਨਵਾਦ ਕਰਨਾ ਚਾਹੁੰਦੇ ਸਾਰੇ ਨਗਰ ਹੱਥ ਜੋੜ ਕੇ, ਬਹੁਤ ਬਹੁਤ ਧੰਨਵਾਦ, ਸਾਡਾ ਸਹਿਯੋਗ ਦਿੱਤਾ ਉਹਨਾਂ ਨੇ।
ਜੀ।
ਹਾਂਜੀ ਜੀ, ਸਾਡੇ ਪਿੰਡ ਦਾ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਸਾਰੇ ਜਣੇ ਅਸੀਂ ਇਕੱਠੇ ਹੋ ਕੇ ਤੀਆਂ ਮਨਾ ਰਹੇ ਹਾਂ ਤੇ ਮੈਂ ਆਸ ਕਰਦੀ ਹਾਂ ਕਿ ਅਗਲੇ ਸਾਲ ਹੋਰ ਵੀ ਖੁਸ਼ੀਆਂ ਭਰਿਆ ਦਿਨ ਆਊਗਾ ਤੇ ਮੇਰੀ ਵੀ ਕੋਸ਼ਿਸ਼ ਹੈ ਕਿ ਮੈਂ ਬੱਚਿਆਂ ਨੂੰ ਤਿਆਰ ਕਰਵਾਉਂਗੀ।
ਜੀ। ਜੀ ਜੀ, ਔਰ ਜਿਹੜੀਆਂ ਕੈਨੇਡਾ ਅਮਰੀਕਾ 'ਚ ਭੈਣਾਂ ਦੇਖਦੇ ਉਹਨੇ ਅਗਲੇ ਸਾਲ ਆ ਜਾਣਾ ਅੱਜ ਦੇ ਦਿਨ 'ਚ।
ਹਾਂਜੀ।
ਉਹਨੇ ਕਹਿਣਾ ਹੁਣ ਨਹੀਂ ਕੈਨੇਡਾ ਜੀ ਲੱਗਦਾ।
ਬਹੁਤ ਸਵਾਗਤ ਹੈ ਜੀ ਉਹਨਾਂ ਦਾ ਵੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ।
ਨਿਆਣੇ ਨੇ ਵੀ ਕਹਿਣਾ ਮੈਂ ਵੀ ਇੰਡੀਆ ਜਾਣਾ ਮੰਗਦਾ।
ਹਾਂਜੀ, ਛੇਤੀ ਛੇਤੀ ਆਉਣ।
ਵੀ ਅਗਲਾ ਸਾਲ
ਹਾਂਜੀ।
ਜੀ ਜੀ, ਇਹ ਐਕਚੁਅਲੀ
ਸਭ ਤੋਂ ਵੱਡਾ
ਇਹਨਾਂ ਦੇ ਨਾਲ ਯਾਨੀ ਕਿ ਮੇਰੇ ਨਾਲ ਹੀ ਸਾਰੇ ਇਕੱਠੇ ਹੋਏ ਆ, ਇਹਨਾਂ ਦੀ ਸੋਚ ਦੇ ਨਾਲ ਹੀ ਆ ਸਾਰੇ ਅਸੀਂ ਇਕੱਠੇ ਆ, ਸਾਰਾ ਪਿੰਡ। ਪਹਿਲਾਂ ਇਹਨਾਂ ਦੀ।
ਅੱਛਾ, ਮਾਈਂਡ ਨਾ ਕਰਿਓ, ਗੱਲ ਕਵਾਂ, ਨਾਮ ਹੈ ਸੁਲੱਖਣ ਪਰ ਚੰਗੀ ਤਰ੍ਹਾਂ ਜਾਣਦਾ ਕਿੱਦਾਂ ਲਾਉਣਾ ਮੱਖਣ।
ਨਹੀਂ, ਸਾਨੂੰ ਕੋਈ ਮੱਖਣ ਨਹੀਂ ਲੱਗਾ ਜੀ, ਆਪਾਂ ਕੋਈ ਗੱਲਾਂ 'ਚ ਨਹੀਂ ਆਏ ਜੀ, ਮੱਖਣ ਕੋਈ ਲੱਗਾ ਨਹੀਂ।
ਚਲੋ ਧੰਨਵਾਦ ਹੈ।
ਬਹੁਤ ਬਹੁਤ ਧੰਨਵਾਦ ਹੈ ਇਹਨਾਂ ਨੇ ਸਾਰਾ ਪਿੰਡ
ਮੱਖਣ ਜੀ ਕਿਸੇ ਕਿਸੇ ਨੂੰ ਲਾਉਣਾ ਆਉਂਦਾ,
ਕਿਸੇ ਕਿਸੇ ਨੂੰ ਲਾਉਣਾ, ਕਿਸੇ ਨੂੰ ਲਾਉਣਾ।
ਇਹਨੇ ਚੱਕਿਆ ਸਾਰਾ ਚੱਕਰ।
ਜਿਹੜਾ ਹੈਗਾ ਸੁਲੱਖਣ ਉਹ ਲਾਉਂਦਾ ਮੱਖਣ, ਤੇ ਸਾਦਾ ਚੱਕਦਾ ਚੱਕਰ।
ਇਹਨੇ ਚੱਕਿਆ ਚੱਕਣ।
ਨਿਆਣਿਆਂ ਦੇ ਮਗਰ ਅਸੀਂ ਲੱਗੇ, ਇਹਨਾਂ ਦੇ ਮਗਰ ਲੱਗੇ।
ਇਹ ਦੇਖੋ ਬਹੁਤ ਵੱਡਾ ਉਪਰਾਲਾ, ਆਪਣਾ ਕੰਮ ਛੱਡ ਕੇ।
ਅਸੀਂ ਫੇਰ ਅੱਗੇ ਹੋਏ ਆ, ਇਹਨਾਂ ਦੇ ਉਤਸ਼ਾਹ ਨਾਲ ਅਸੀਂ ਅੱਗੇ ਹੋਏ ਆ, ਨਹੀਂ ਤਾਂ ਸਾਨੂੰ ਨਹੀਂ ਸੀਗਾ ਪਹਿਲੀ ਵਾਰ ਅਸੀਂ।
ਜੀ। ਲੈ, ਬੀਬੀ ਦੇ ਇੱਕ ਬੋਲੀ ਫੇਰ ਹੈਗੀ।
ਵੇ ਚੱਲੂਗੀ ਤੇਰੇ ਨਾਲ, ਮੁੰਡਾ ਨਹੀਂ ਚੱਕਣਾ, ਵੇ ਚੱਲੂਗੀ ਤੇਰੇ ਨਾਲ, ਵੇ ਮੁੰਡਾ ਨਹੀਂ ਚੱਕਣਾ, ਵੇ ਚੱਲੂਗੀ ਤੇਰੇ ਨਾਲ, ਵੇ ਮੁੰਡਾ ਨਹੀਂ ਚੱਕਣਾ, ਵੇ ਚੱਲੂਗੀ ਤੇਰੇ ਨਾਲ, ਵੇ ਮੁੰਡਾ ਨਹੀਂ ਚੱਕਣਾ, ਵੇ ਚੱਲੂਗੀ ਤੇਰੇ ਨਾਲ।
ਬੀਬੀ ਬਾਹ ਵਾਲੀ।
ਛਾਪੇ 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 ਦੂਰ ਵਿਆਹੀਆਂ ਨੂੰ, ਕਦੋਂ ਮਿਲਣਗੇ ਮਾਪੇ
ਓਏ ਹੋਏ,
ਨੂੰ,
ਕਦੋਂ ਮਿਲਣਗੇ ਮਾਪੇ ਦੂਰ
ਆਹ ਵਿਰਸਾ ਸਾਡਾ,
ਕਦੋਂ ਮਿਲਣਗੇ ਮਾਪੇ ਦੂਰ ਵਿਆਹੀਆਂ ਨੂੰ।
ਇਹ ਅਸਲੀ ਵਿਰਸਾ ਜੀ ਤੁਹਾਡਾ। ਧੰਨਵਾਦ ਸਾਰਿਆਂ ਦਾ, ਤੁਸੀਂ ਵਿਰਸਾ ਪਹੁੰਚਾ ਰਹੇ ਹੋ। ਹਕੀਮਪੁਰ ਵਾਲਿਓ, ਤੁਸੀਂ ਜਿਹੜੇ ਸਾਡੇ ਪੰਜਾਬੀ ਆ ਉਹਨਾਂ ਤੱਕ ਅਸਲੀ ਵਿਰਸਾ ਪਹੁੰਚਾ ਰਹੇ ਹੋ। ਦੇਖੋ
ਸਾਡਾ ਬਸ ਛੋਟਾ ਜਿਹਾ ਇਹੀ ਉਪਰਾਲਾ ਸੀਗਾ ਕਿ ਬਜ਼ੁਰਗਾਂ ਕੋਲੋਂ ਕੁਝ ਸਿੱਖਣ ਨੂੰ ਮਿਲ ਜਾਊ। ਜਿਵੇਂ ਦੱਸਿਆ, ਸਾਡੀਆਂ ਭੈਣਾਂ, ਮਾਈਆਂ, ਭਰਜਾਈਆਂ ਨੇ ਨਾਲ ਬਹੁਤ ਉੱਘਾ ਸਹਿਯੋਗ ਦਿੱਤਾ। ਸਾਡਾ ਇਹ ਪਰਪਸ ਇਹੀ ਸੀ ਕਿ ਬੱਚਿਆਂ ਨੂੰ ਗਾਈਡ ਕਰੀਏ, ਆ ਬੀਬੀਆਂ ਤੋਂ ਪੁਰਾਣੀਆਂ ਸਿੱਠਣੀਆਂ, ਬੋਲੀਆਂ ਪਤਾ ਲੱਗਦਾ।
ਬੀਬੀ ਦੀ ਉਮਰ ਕਿੰਨੀ ਹੈ?
ਜੇ ਬੀਬੀ ਦੀ ਉਮਰ ਹੋਊਗੀ ਤਕਰੀਬਨ 90 ਸਾਲ।
ਸੈਂਚਰੀ ਕਰਕੇ ਰਹਿਣੀ ਬੀਬੀ ਨੇ।
ਜੀ ਚਾਹੀਦੀ ਆ ਇੱਦਾਂ ਦੇ ਬਾਬੇ ਬੋਟ ਸਾਨੂੰ ਚਾਹੀਦੇ ਆ ਨਾ, ਬਾਬੇ ਬੋਹੜਾਂ ਦੇ ਨਾਲ ਹੀ ਅਸੀਂ ਸਾਰੇ।
ਬੀਬੀ ਦਾ ਪਰਿਵਾਰ ਜੀ ਜਿਹੜਾ,
ਬੀਬੀ ਦਾ ਪਰਿਵਾਰ ਜੀ ਅੱਜ ਕੱਲ ਬਾਹਰ ਰਹਿ ਰਿਹਾ, ਅੱਜ ਕੱਲ ਬੀਬੀ ਸਾਡੇ ਕੋਲ ਇੱਥੇ ਰਹਿ ਰਹੀ ਆ।
ਬੀਬੀ ਨੂੰ ਸਾਡੇ ਕੋਲ ਭੇਜ ਦਿਓ 4 ਦਿਨ, ਸਾਡਾ ਖੂਨ ਵੀ ਵੱਧ ਜਾਊਗਾ।
ਨਾ ਜੀ ਨਾ ਜੀ ਨਾ, ਜੇ ਤੁਹਾਡੇ ਕੋਲ ਪਿੰਡ ਸਾਡਾ ਖੂਨ ਕਿੱਥੇ ਜਾਊਗਾ ਜੀ।
ਜੀ ਜੀ ਬੀਬੀ
ਉਹ ਉਮਰ ਤਾਂ ਬਹੁਤ ਹੀ ਆ।
ਨਹੀਂ ਕੋਈ ਨਹੀਂ, ਤਾਂ ਕੁੜੀਆਂ ਦੀ ਉਮਰ ਘੱਟ ਹੀ ਹੁੰਦੀ ਆ।
ਉਹ ਹਾਲੇ ਵੀ ਕਹਿੰਦੇ ਤਾਂ ਮਰਨਾ ਨਹੀਂ।
ਲੈ ਬੀਬੀ,
ਨਹੀਂ, ਆ ਮੁੰਡਾ ਤਾਂ ਕਹਿੰਦਾ ਸਦਾ ਸਰਜੀਤ ਰੱਖਣਾ ਤੈਨੂੰ।
ਬੀਬੀ ਹਾਂ, ਤੁਹਾਡਾ ਨਾਮ ਕੀ ਹੈ ਜੀ?
ਦਲਜੀਤ ਕੌਰ, ਦਲਜੀਤ ਕੌਰ।
ਹੈ ਸਰਜੀਤ, ਦਲਜੀਤ ਇਕੱਠੀਆਂ ਹੋਈਆਂ।
ਹਾਂ, ਇਕੱਠਿਆਂ ਹੋਈ ਦਰਾਣੀ ਜਠਾਣੀ ਭੈਣਾਂ ਭੈਣਾਂ।
ਚਾਚੀਆਂ ਦੋਨੇ ਜਾਣੀਆਂ।
ਚਲੋ ਕਰੀਏ, ਚਲੋ ਠੀਕ ਹੈ ਜੀ, ਸੇਵ ਸੁਣਾ
ਬਹੁਤ ਵਧੀਆ, ਬਹੁਤ ਤਹਿ ਦਿਲੋਂ ਧੰਨਵਾਦ ਜੀ। ਬਹੁਤ ਵਧੀਆ ਰੌਣਕ ਮੇਲਾ ਹੋਇਆ। ਸਾਰੇ ਨਗਰ ਨਿਵਾਸੀਆਂ ਦਾ ਤੇ NRI ਵੀਰਾਂ ਦਾ ਜਿਹਨੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸੂਰੀ ਸਾਹਿਬ ਦੇਖਦੇ ਹਾਂ ਤੁਸੀਂ, ਪਿੰਡ ਦਾ ਕੱਲਾ ਕੱਲਾ ਘਰ ਇਕੱਤਰ ਹੋ ਕੇ ਆਇਆ। ਅਸੀਂ ਸਾਰਿਆਂ ਦਾ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਇਹੀ ਉਪਰਾਲਾ ਕਿ ਪਿੰਡ ਨੂੰ ਇਦਾਂ ਇਕਜੁੱਟ ਇੱਕ ਮੁੱਠ ਕਰਕੇ ਰੱਖਣ ਦਾ।
ਤੇ ਤੁਹਾਡੇ ਤੋਂ ਸੇਧ ਲੈ ਕੇ ਪਿੰਡ ਪਿੰਡ ਚ ਤੋਂ ਉਪਰਾਲੇ ਹੋਣ ਤਾਂ ਬਹੁਤ ਚੰਗੀ ਗੱਲ ਹੈ।
ਹਾਂਜੀ, ਇਹੀ।
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ।